ਐਡਿਟ ਕਰਦੀ ਹਾਂ। ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਆ। ਤੇ ਆਪਾਂ ਅੱਜ ਰਲਾ ਰਹੇ ਹਾਂ ਜੀ ਪੰਜੀਰੀ। ਪੰਜੀਰੀ ਦੀ ਵੀਡੀਓ ਨੂੰ ਤੁਸੀਂ ਕਰਨਾ ਫੁੱਲ ਵਾਚ। ਤੇ ਸਾਰੇ ਬਣੇ ਰਹੋ ਚੈਨਲ ਤੇ। ਜੋ ਨਵੇਂ ਆਏ ਆ, ਉਹ ਵੀ ਚੈਨਲ ਨੂੰ ਲਾਈਵ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਤੇ ਕਰਿਓ, ਵੀਡੀਓ ਨੂੰ ਸਕਿੱਪ ਨਾ ਕਰਿਓ ਬਿਲਕੁਲ ਹੀ। ਤੇ ਅੱਜ ਆਪਾਂ ਕੱਲੀ ਪੰਜੀਰੀ ਦੀ ਵੀਡੀਓ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਹਲਾ ਸਮਾਨ ਨਹੀਂ ਪਾਉਂਦੇ ਪੰਜੀਰੀ ਦੇ ਵਿੱਚ, ਥੋੜ੍ਹੀ ਸਮਾਨ ਪਾਵਾਂਗੇ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਤਾਂ ਕਿ ਆਪਾਂ ਨੂੰ ਵਾਚ ਟਾਈਮ ਪੂਰਾ ਮਿਲ ਸਕੇ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਜਾਣਾ। ਸਾਰਿਆਂ ਨੂੰ ਫੇਰ ਮੈਂ ਦੁਬਾਰਾ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰੋ ਆਪਣੀ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਲਓ ਜੀ, ਹੁਣ ਆਪਾਂ ਕਰਦੇ ਹਾਂ ਤਿਆਰੀ ਪੰਜੀਰੀ ਰਲਾਉਣ ਦੀ। ਬਣੇ ਰਹੋ ਸਾਰੇ ਆਪਣੇ ਨਾਲ। ਤੇ ਜੋ ਵੀ ਆਪਾਂ ਕਰਾਂਗੇ ਫੁੱਲ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਸਾਰਾ, ਕਿਵੇਂ ਆਪਾਂ ਪੰਜੀਰੀ ਰਲਾਉਣੇ ਆ। ਤੇ ਮੈਂ ਵੀ ਸਿੱਖੀ ਆ ਤੇ ਤੁਸੀਂ ਵੀ ਸਿੱਖੋ ਜੀ। ਤੇ ਅੱਜ ਬੀਬੀ ਰਲਾਊ ਪੰਜੀਰੀ। ਹਰੇਕ ਕੰਮ ਸਿੱਖਣਾ ਚਾਹੀਦਾ। ਤੇ ਆਪਾਂ ਵੀ YouTube channel ਤੋਂ, ਬਹੁਤ ਸਾਰਿਆਂ ਦੇ ਚੈਨਲਾਂ ਤੋਂ ਕੁਛ ਸਿੱਖਦੇ ਰਹਿੰਦੇ ਹਾਂ। ਤੇ ਨਵਾਂ ਆਪਾਂ ਨੂੰ ਸਿੱਖਣਾ ਚਾਹੀਦਾ, ਬੰਦਾ ਸਾਰੀ ਉਮਰ ਸਿੱਖਦਾ ਰਹਿ ਜਾਂਦਾ। ਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਸਿੱਖਣਾ, ਇਹ ਵੀ ਇੱਕ ਜ਼ਿੰਦਗੀ ਦਾ ਤਜਰਬਾ ਸਿੱਖਣਾ ਵੀ। ਤੇ ਆਪਾਂ ਨੂੰ ਕੰਮ ਜ਼ਰੂਰੀ ਹੈ ਜੀ, ਇਹ ਵੀ ਇੱਕ ਜ਼ਰੂਰੀ ਕੰਮ ਨੇ। ਲਓ ਜੀ, ਆਪਾਂ ਪੰਜੀਰੀ ਵਾਸਤੇ ਆ ਕਾਜੂ, ਕਾਲੀ ਮਿਰਚ, ਜਮੈਣ ਪਈ ਹੈ ਤੇ ਦਾਖਾਂ ਪਈਆਂ ਨੇ ਆਪਣੇ ਕੋਲ। ਸਾਰਾ ਸਮਾਨ ਆਪਾਂ ਚੁੱਲ੍ਹੇ ਕੋਲ ਲਿਆਂਦਾ, ਚੁੱਲ੍ਹੇ 'ਤੇ ਪੰਜੀਰੀ ਬਣਾਵਾਂਗੇ। ਆਹ ਫੁੱਲ ਮਖਾਣੇ ਪਏ ਨੇ, ਆ ਬਦਾਮ ਪਏ ਨੇ, ਕਿਉਂਕਿ ਇਹਦੇ 'ਚ ਵਾਹਵਾ ਹੋਰ ਸਮਾਨ ਨਹੀਂ ਆਪਾਂ ਐਡ ਕਰਦੇ ਆ। ਕਿਲੋ ਖੰਡ ਆ, ਕਿਲੋ ਘਿਓ ਦੀ ਹੋਈ ਪੰਜੀਰੀ ਰਲਾਉਣੀ ਆ ਆਪਾਂ।
ਜਿਹੜੀ ਆਪਾਂ ਲੇਡੀਜ਼ ਵਾਸਤੇ ਪੰਜੀਰੀ ਰਲਾਉਣੇ ਆ, ਉਹਦੇ 'ਚ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਸਮਾਨ ਪਾ ਲੈਂਦੇ ਹਾਂ। ਜੈਂਟਸ ਵਾਸਤੇ ਆਪਾਂ ਇੰਨਾ ਸਮਾਨ ਨਹੀਂ ਜ਼ਿਆਦਾ ਪਾਉਂਦੇ। ਕੜਾਹੀ ਆਪਾਂ ਮਾਂਜ ਸਵਾਰ ਕੇ ਧੋ ਕੇ ਰੱਖ ਲਈ ਚੁੱਲ੍ਹੇ 'ਤੇ ਚੰਗੀ ਤਰ੍ਹਾਂ, ਅਤੇ ਅੱਗ ਮਚਾ ਲਈ ਬੀਬੀ ਨੇ ਕੜਾਹੀ ਦੇ ਵਿੱਚ। ਅਤੇ ਇੱਧਰ ਆਟਾ ਵੀ ਆਪਣਾ ਜੋਹ ਕੇ ਰੱਖਿਆ ਹੋਇਆ, ਸਾਰਾ ਸਮਾਨ ਆਪਾਂ ਜੋਹ ਕੇ ਪਾਇਆ ਜੀ। ਅਤੇ ਘਿਓ ਆਪਾਂ ਮੁੱਲ ਲਿਆਂਦਾ। ਅਤੇ ਹੁਣ ਸੈਦੀ ਵਾਲਾ ਤਾਂ ਘਿਓ ਆਪਾਂ ਨੂੰ ਨਹੀਂ ਮਿਲਦਾ, ਚਾਹੇ ਤਾਂ ਆਪਾਂ ਘਰੇ ਬਣਾ ਲਓ, ਰਿੜਕ ਕੇ ਬਣਾਓ, ਉਹ ਵੀ ਆਪਾਂ ਮੁੱਲ ਦੁੱਧ ਲੈ ਕੇ ਬਣਾਉਣੇ ਆ। ਅਤੇ ਪਤਾ ਨਹੀਂ ਹੁਣ ਤਾਂ ਚੀਜ਼ ਹਰੇਕ ਮੁੱਲ ਦੀ ਹੋਈ ਮਿਲਦੀ ਹੈ, ਘਰੇ ਆਪਾਂ ਤੋਂ ਨਹੀਂ ਬਣ ਸਕਦੀ ਇੰਨੀ ਚੀਜ਼। ਘਿਓ ਵੀ ਆਪਾਂ ਮੁੱਲ ਦੀ ਡੱਬਾ ਮੰਗਾਇਆ। ਇਹ ਘਿਓ ਅਸੀਂ ਦੇਸੀ ਵਰਤਦੇ ਹਾਂ, ਇਹ ਮੁੱਲ ਦਾ। ਲਓ ਜੀ, ਹੁਣ ਡੱਬਾ ਆਪਾਂ ਖੋਲ੍ਹ ਕੇ ਘਿਓ ਪਾਵਾਂਗੇ ਪਹਿਲਾਂ ਕੜਾਹੀ ਦੇ ਵਿੱਚ। ਡੱਬਾ ਵੀ ਖੁੱਲ੍ਹ ਨਹੀਂ ਰਿਹਾ, ਉੱਤੋਂ ਦੱਬ ਜੇ ਦਿੱਤਾ। ਅਤੇ ਖੁੱਲ੍ਹਦਾ ਨਹੀਂ ਹੈਗਾ ਫਿਰ। ਚਲੋ ਜੀ, ਖੁੱਲ੍ਹ ਗਿਆ ਡੱਬਾ। ਹੁਣ ਆਪਾਂ ਘਿਓ ਪਾ ਦਿਆਂਗੇ ਸਾਰਾ। ਅਤੇ ਦੋ ਤਿੰਨ ਸੇਰ ਬਾਰ ਹੋ ਜੂਗਾ, ਕਿਲੋ ਘਿਓ ਹੋ ਜੂਗਾ। ਕਿਲੋ ਆਟਾ ਹੋ ਗਿਆ, ਕਿਲੋ ਖੰਡ, ਕਿਲੋ ਵਾਂਗੂ ਸਮਾਨ ਹੋ ਜਾਂਦਾ। ਅੱਧਾ ਕਿਲੋ ਵਾਂਗੂ, ਸਾਢੇ ਤਿੰਨ ਕਿਲੋ ਵਾਂਗੂ ਬਾਰ ਹੋ ਜੂਗਾ ਪੰਜੀਰੀ ਦਾ। ਹੁਣ ਆਪਾਂ ਘਿਓ ਗਰਮ ਕਰ ਲਿਆ, ਹੁਣ ਆਪਾਂ ਪਾਵਾਂਗੇ ਫੁੱਲ ਮਖਾਣੇ ਵਿੱਚ। ਇਹ ਚੀਜ਼ ਨਾ ਇਹ ਤਾਂ ਤਾਕਤ ਵਾਲੀ ਹੈ ਜੀ, ਨਾ ਇਹ ਕਿੰਨਾ ਚਿਰ ਮਰਜ਼ੀ ਰੱਖ ਲਓ। ਕੋਈ ਆਪਣੇ ਚਾਰ ਪ੍ਰਾਹੁਣੇ ਆਉਂਦੇ, ਆਪਾਂ ਉਹਨਾਂ ਨੂੰ ਵੀ ਰੱਖ ਸਕਦੇ ਹਾਂ ਪੰਜੀਰੀ, ਇਹ ਛੇਤੀ ਖਰਾਬ ਨਹੀਂ ਹੁੰਦੀ। ਅਤੇ ਹੁਣ ਸਰਦੀਆਂ ਬਸ ਸਟਾਰਟ ਹੋ ਗਈਆਂ, ਪੰਜੀਰੀਆਂ ਬਣਨ ਲੱਗ ਗਈਆਂ। ਨਾਲੇ ਉਹ ਵੀ ਸਿਹਤ ਵਾਸਤੇ ਚੰਗੀ ਹੈ ਪੰਜੀਰੀ। ਦੋ ਚਮਚੇ ਕੱਢ ਕੇ ਖਾ ਲਓ, ਭੁੱਖ ਨਹੀਂ ਲੱਗਦੀ। ਅਤੇ ਹਜੇ ਬਣੇ ਨਹੀਂ ਹੈਗੇ, ਮੈਂ ਕਿਹਾ ਗੇੜਾ ਹੋਰ ਦਵਾ ਲਓ ਥੋੜ੍ਹਾ ਜਿਹਾ। ਜਦੋਂ ਇਹ ਫੁੱਟਣ ਜੇ ਲੱਗ ਗਏ ਨਾ, ਉਦੋਂ ਫਿਰ ਇਹ ਫਰਾਈ ਹੋ ਜਾਣਗੇ, ਵਧੀਆ ਕ੍ਰਿਸਪੀ ਜਿਹੇ ਬਣ ਜਾਣਗੇ।
ਸਵੇਰ ਦਾ ਵੇਲਾ ਹੀ ਹੈ, ਧੁੱਪ ਬਹੁਤ ਜ਼ਿਆਦਾ ਚੜ੍ਹ ਆਈ, ਪਰ ਚੁੱਲ੍ਹੇ 'ਤੇ ਹਜੇ ਥੋੜ੍ਹੀ ਜਿਹੀ ਥਾਂ, ਫਿਰ ਵੀ ਗਰਮੀ ਬਹੁਤ ਜ਼ਿਆਦਾ ਇੱਥੇ ਹਜੇ ਛਾਂ ਹੈਗੀ ਹੈ, ਪਰਛਾਵਾਂ ਜਿਹਾ ਥੋੜ੍ਹਾ ਜਿਹਾ। ਗਰਮੀ ਬਹੁਤ ਅੰਤਾਂ ਦੀ ਹੋਈ ਪਈ ਹੈ। ਮੀਂਹ ਪਾ ਕੇ ਰੱਬ ਉਦੋਂ ਹੁੰਮਸ ਜਿਹੀ ਬਣਾ ਦਿੰਦਾ ਗਾ। ਕੰਮ ਦਾ ਕੋਈ ਪਤਾ ਨਹੀਂ ਆਪਾਂ ਨੂੰ ਕਿਹੜੇ ਵੇਲੇ ਕਰਨਾ ਪੈ ਜੇ, ਅਤੇ ਸਾਰੇ ਕੰਮ ਹੀ ਸਿੱਖਣੇ ਚਾਹੀਦੇ ਆ। ਨਾਲੇ ਆਪਾਂ ਤਾਂ ਇਹੀ ਕੰਮ ਆਪਣੇ ਕੰਮ ਆਉਣੇ ਆ, ਹੋਰ ਤਾਂ ਆਪਣੇ ਕੋਈ ਕੰਮ ਹੈ ਨਹੀਂ ਗੇ ਜ਼ਿੰਦਗੀ 'ਚ ਕਰਨ ਵਾਲੇ, ਰੋਟੀ ਟੁੱਕਾ ਜਾਂ ਇਹ ਚੀਜ਼ਾਂ ਨੇ, ਇਹ ਵੀ ਸਿੱਖਣੀਆਂ ਚਾਹੀਦੀਆਂ ਨੇ। ਜਦੋਂ ਆਪਾਂ ਪੰਜੀਰੀ ਰਲਾਉਣੇ ਤਾਂ ਭੁੱਲ ਜਾਂਦੇ ਹਾਂ ਵੀ ਕਿਵੇਂ ਰਲਾਈ, ਅਤੇ ਹੁਣ ਆਪਾਂ ਵੀਡੀਓ 'ਚ ਬਣਾ ਲੈਂਦੇ ਹਾਂ ਅਤੇ ਆਪਾਂ ਨੂੰ ਪਤਾ ਲੱਗ ਜਾਂਦਾ। ਜਦੋਂ ਕਿਤੇ ਬਣਾਉਣੀ ਹੋਵੇ ਵੀਡੀਓ ਕੱਢ ਕੇ ਦੇਖ ਲਓ। ਇਹ ਸੁੱਖ ਹੋ ਗਿਆ, ਅੱਗੇ ਤੈਂ ਮੈਨੂੰ ਪੁੱਛਦਾ ਫਿਰਦਾ ਅਗਲਾ ਵੀ ਕੀ ਕਰੀਏ ਕੀ ਕਰੀਏ ਹੁਣ, ਜਾਂ ਪੰਜੀਰੀ ਕਿਸੇ ਤੋਂ ਰਲਾਉਂਦਾ ਅਗਲਾ। ਐਤਕੀ ਮੈਂ ਮੇਰੇ ਬੇਟੇ ਨੂੰ ਸਿਆਲ 'ਚ ਪੰਜੀਰੀ ਰਲਾ ਕੇ ਦਿੱਤੀ, ਨਾ ਖੋਆ ਬਣਾ ਕੇ ਦਿੱਤਾ, ਮੈਂ ਆਪ ਹੀ ਕੱਢ ਕੇ ਆਪ ਹੀ ਬਣਾ ਕੇ ਦਿੱਤਾ ਅਤੇ ਨਾ ਪੰਜੀਰੀ। ਹੁਣ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਇਸ ਪਲੇਟਫਾਰਮ 'ਤੇ ਹਰੇਕ ਚੀਜ਼ ਅਗਲਾ ਕੱਢ ਕੇ ਦੇਖ ਸਕਦਾ। ਲਓ ਜੀ, ਹੁਣ ਆਪਣੇ ਕ੍ਰਿਸਪੀ ਹੋ ਗਏ ਬਿਲਕੁਲ, ਕਿਉਂਕਿ ਚੁੱਲ੍ਹੇ ਵੀ ਗਿੱਲੇ ਹੋਏ ਪਏ ਨੇ ਮੀਂਹ ਨਾਲ, ਮਸਾਂ ਅੱਗ ਚੜ੍ਹਦੀ ਆ। ਅਤੇ ਮੈਂ ਬੀਬੀ ਨੂੰ ਕਿਹਾ ਹੱਥ 'ਚ ਹੀ ਫੜ ਲੈ ਥਾਲ, ਵੀ ਏਡੀ ਦੂਰ ਕਿਵੇਂ ਰੱਖ ਕੇ ਆਵੇਂਗੀ ਤੂੰ ਕੱਢ ਕੇ, ਵੀ ਇੱਥੇ ਕੋਲ ਲਾ ਲਾ ਥਾਲ। ਨਿਚੋੜ ਨਿਚੋੜ ਕੇ ਆਪਾਂ ਝਾਰਨੀ ਰਾਹੀਂ ਕੱਢ ਲਾਂਗੇ। ਫਿਰ ਇਸ ਘਿਓ 'ਚ ਪਾ ਦਿਆਂਗੇ ਆਟਾ ਭੁੰਨਣ ਵਾਸਤੇ।
ਤੇ ਆਪਾਂ ਬਦਾਮ ਵੀ ਵਿੱਚ ਹੀ ਉਹ ਕਰ ਦਿਆਂਗੇ, ਕ੍ਰਿਸਪੀ ਜਿਹੇ ਹੋ ਜਾਣਗੇ। ਬਦਾਮਾਂ ਨੂੰ ਮੈਂ ਵਿੱਚ ਹੀ ਗੇੜਾ ਦਵਾ ਦੂੰ ਹੁਣ ਮਗਰੋਂ, ਸਿੱਲਾ ਬਣ ਜਾ ਉੱਤਰ ਜੂ ਇਹਨਾਂ ਦਾ। ਲਓ ਜੀ, ਹੁਣ ਆਪਾਂ ਬਦਾਮ ਵੀ ਵਿੱਚ ਹੀ ਛੱਡ ਤੇ, ਇਹ ਵੀ ਕ੍ਰਿਸਪੀ ਜਿਹੇ ਹੋ ਜਾਣਗੇ। ਫਿਰ ਆਪਾਂ ਇਹਨਾਂ ਨੂੰ ਠੰਡੇ ਕਰਕੇ ਮੈਕਸੀ 'ਚ ਪੀਸ ਲਾਂਗੇ। ਲਓ ਜੀ, ਹੁਣ ਪਾਤਾ ਆਪਾਂ ਆਟਾ ਘਿਓ ਦੇ ਵਿੱਚ। ਹੁਣ ਅੱਗ ਥੋੜ੍ਹੀ ਜਿਹੀ ਤੇਜ਼ ਹੋ ਗਈ, ਅਸੀਂ ਕੱਢਤੀ ਬਾਹਰ ਨੂੰ ਅੱਗ ਥੋੜ੍ਹੀ ਜਿਹੀ। ਮੈਂ ਇੰਨੇ ਬਦਾਮ ਤੇ ਮਖਾਣੇ ਜਿਹੇ ਪੀਸ ਲਿਆਉਂਗੀ ਮੈਕਸੀ 'ਚ, ਬੀਬੀ ਓਨੇ ਆਟਾ ਭੁੰਨ ਦੂਗੀ। ਖੁਰਚਣਾ ਹਿਲਾਉਂਦੇ ਰਹੋ ਤਾਂ ਕਿ ਆਟਾ ਆਪਣਾ ਥੱਲੇ ਨਾ ਲੱਗੇ। ਦਾਣੇ ਦਾਣੇ ਪਰ ਲਿਖਿਆ ਖਾਣੇ ਵਾਲੇ ਕਾ ਨਾਂ। ਜਿਹਨੇ ਖਾਣਾ ਉਸੇ ਨੇ ਖਾਣਾ ਜੀ, ਨਹੀਂ ਮੂਹਰੋਂ ਪਈ ਚੀਜ਼ ਰੱਬ ਚੱਕ ਲੈਂਦਾ।
ਲਓ ਜੀ, ਆਹ ਸਮਾਨ ਹੁਣ ਆਪਾਂ ਪੀਸ ਲਾਂਗੇ ਮੈਕਸੀ 'ਚ। ਤੇ ਇੱਧਰ ਆਟਾ ਆਪਣਾ ਭੁੱਜਣ ਲੱਗਿਆ ਪਿਆ ਬਸ। ਮੇਰੇ ਕਾਜੂ ਬਦਾਮ ਪੀਸਦੇ ਪੀਸਦੇ ਬਣ ਜਾਣਾ ਇਹਨੇ। ਕਾਜੂ ਇਸ ਤਰ੍ਹਾਂ ਹੀ ਪੀਸ ਦਿਆਂਗੇ, ਉਹਨਾਂ ਨੂੰ ਆਪਾਂ ਰੋਸਟਰ ਨਹੀਂ ਕੀਤਾ। ਤੇ ਇੱਧਰ ਕਰੋਕਰੀ ਦਾ ਸਮਾਨ ਪਿਆ ਸੀ, ਸਫਾਈ ਕੀਤੀ ਪਈ ਸੀ ਇਹਨਾਂ ਦੇ, ਡੱਬੇ ਡੁੱਬੇ ਧੋਣ ਵਾਲੇ ਸੀ ਸਾਰੇ, ਇਹ ਧੋ ਕੇ ਰੱਖੇ ਨੇ। ਇੱਧਰ ਪੱਖੇ ਥੱਲੇ ਲਿਆ ਕੇ ਰੱਖਤਾ ਮੈਂ ਸਮਾਨ। ਆਟਾ ਹੋ ਗਿਆ ਜੀ ਆਪਣਾ ਤਿਆਰ ਤੇ ਸਾਨੂੰ ਲੱਗਿਆ ਵੀ ਬਾਹਲਾ ਚੜ੍ਹ ਗਿਆ ਆਟਾ। ਚਲੋ ਫਿਰ ਅਸੀਂ ਖੰਡ ਪਾਤੀ ਥੱਲੇ ਲਾ ਕੇ ਕੜਾਹੀ, ਪਰ ਨਹੀਂ ਚੜ੍ਹਿਆ ਨਹੀਂ ਸੀ ਆਟਾ ਜ਼ਿਆਦੇ, ਬਿਲਕੁਲ ਸੈੱਟ ਹੋ ਗਿਆ ਖੰਡ ਪਾ ਕੇ। ਦਾਖਾਂ, ਕਾਲੀ ਮਿਰਚ ਤੇ ਜਮੈਣ ਨੂੰ ਪਾਵਾਂਗੇ ਆਪਾਂ ਬਾਅਦ 'ਚ। ਹੁਣ ਆਪਾਂ ਸਿੱਟ ਦਿਆਂਗੇ ਆ ਪੀਸਿਆ ਹੋਇਆ ਆਪਣਾ ਸਮਾਨ। ਸਾਢੇ ਤਿੰਨ ਪੌਣੇ ਚਾਰ ਕਿਲੋ ਵਾਰ ਹੋ ਜੂ ਇਹ ਸਮਾਨ ਦਾ, ਕਿਲੋ ਘਿਓ 'ਚ। ਤੇ ਤਿੰਨ ਕਿਲੋ ਤਾਂ ਆਟਾ, ਖੰਡ, ਘਿਓ ਹੋ ਗਏ ਜੀ। ਅੱਧਾ ਕਿਲੋ ਵੀ ਜੇ ਤੁਸੀਂ ਸਮਾਨ ਲਾਵੋਗੇ ਤਾਂ ਸਾਢੇ ਤਿੰਨ ਕਿਲੋ ਹੋ ਗਏ, ਜੇ ਭੋਰਾ ਉੱਤੇ ਹੋਇਆ ਤਾਂ ਪੌਣੇ ਚਾਰ ਕਿਲੋ ਹੋ ਜੂਗਾ ਬਾਹਰ। ਆਪਣੀ ਪੰਜੀਰੀ ਹੋ ਗਈ ਤਿਆਰ ਬਿਲਕੁਲ। ਹੁਣ ਆਪਾਂ ਥੋੜ੍ਹੀ ਜਿਹੀ ਗੇੜੇ ਦਵਾ ਕੇ ਪਾਵਾਂਗੇ ਦਾਖਾਂ। ਚੰਗੀ ਤਰ੍ਹਾਂ ਰਲਾ ਦਿਆਂਗੇ ਆਪਾਂ ਸਾਰਾ ਆਟਾ ਤੇ ਪੰਜੀਰੀ ਖੰਡ ਨੂੰ। ਲਓ ਜੀ, ਹੁਣ ਬੀਬੀ ਨੇ ਕੜਾਹੀ ਫੜ ਲਈ ਤੇ ਪ੍ਰਧਾਨ ਸਾਹਿਬ ਨੇ ਖੁਰਚਣੇ ਨਾਲ ਕਹਿੰਦਾ ਮੈਂ ਹਿਲਾ ਦਿੰਦਾ। ਮੈਂ ਕਿਹਾ ਤੁਸੀਂ ਹਿਲਾਓ ਮਾੜਾ ਜਿਹਾ, ਕੜਾਹੀ ਗਰਮ ਹੈ, ਇੱਕ ਜਾਣੇ ਦਾ ਕੰਮ ਨਹੀਂ ਹੈਗਾ। ਆਪਣੀ ਪੰਜੀਰੀ ਬਣ ਕੇ ਹੋ ਗਈ ਤਿਆਰ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਵੀਡੀਓ ਨੂੰ ਸਕਿੱਪ ਨਾ ਕਰਿਓ। ਦੇਖੋ ਜੀ, ਰੰਗ ਹੁਣ ਠੀਕ ਹੋ ਗਿਆ ਪੰਜੀਰੀ ਦਾ। ਸਾਨੂੰ ਐ ਤੇ ਵੀ ਜ਼ਿਆਦਾ ਰੜ ਗਿਆ ਆਟਾ ਥੋੜ੍ਹਾ ਜਿਹਾ, ਖੰਡ ਪਾਏ ਤੋਂ ਠੀਕ ਹੋ ਗਿਆ, ਸਮਾਨ ਪਾਏ ਤੋਂ ਕਲਰ ਚੇਂਜ ਹੋ ਗਿਆ ਪੰਜੀਰੀ ਦਾ।
ਵੀਡੀਓ ਨੂੰ ਸਕਿੱਪ ਨਾ ਕਰਿਓ। ਲਓ ਜੀ, ਹੁਣ ਪਾਤੀਆਂ ਦਾਖਾਂ। ਜੇ ਆਪਾਂ ਢੂਹੀ ਤੋਂ ਚੀਜ਼ਾਂ ਪਾਉਣੀਆਂ ਹੋਣ, ਕਿੰਨੀਆਂ ਮਰਜ਼ੀ ਪਾਈ ਜਾਓ, ਪਰ ਅਸੀਂ ਸਿੰਪਲ ਜਿਹੇ ਤਰੀਕੇ ਨਾਲ ਰਲਾਈ ਹੈ ਪੰਜੀਰੀ ਬੱਚਿਆਂ ਦੇ ਖਾਣ ਵਾਲੀ, ਕਿਉਂਕਿ ਬੱਚੇ ਬਾਹਲੀ ਚੀਜ਼ ਪਸੰਦ ਨਹੀਂ ਕਰਦੇ ਪਾਈ ਹੋਈ। ਐਂ ਤਾਂ ਪੰਜੀਰੀ 'ਚ ਚਾਹੇ ਕਿੰਨਾ ਮਰਜ਼ੀ ਸਮਾਨ ਪਾਈ ਜਾਓ, ਆਪਾਂ ਓਨੀ ਪੈ ਜਾਂਦਾ। ਜ਼ਿਆਦਾਤਰ ਬੰਦਿਆਂ ਦੀ ਪੰਜੀਰੀ 'ਚ ਆਪਾਂ ਕਾਜੂ, ਬਦਾਮ, ਦਾਖਾਂ ਅਤੇ ਇਹੀ ਚੀਜ਼ਾਂ ਪਾਉਣੇ ਆ। ਬੱਚਾ ਚਾਹ ਨਾਲ ਵੀ ਖਾ ਲੈਂਦਾ ਜਦੋਂ ਭੁੱਖ ਲੱਗਦੀ ਹੈ। ਲਓ ਜੀ, ਧੰਨਵਾਦ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ।